ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁੱਦਾ, ਅੱਜ ਦਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ ਜੀ। ਮੈਰੀਟੋਰੀਅਸ ਸਕੂਲ ਤੁਹਾਡੇ ਧਿਆਨ 'ਚ ਹੀ ਹੋਣਗੇ ਕਿ ਪਿਛਲੇ ਦਿਨੀ ਸੰਗਰੂਰ ਖੇਤਰ ਦੇ ਮੈਰੀਟੋਰੀਅਸ ਸਕੂਲ ਉਸ ਸਮੇਂ ਚਰਚਾ 'ਚ ਆਏ, ਉਸ ਸਮੇਂ ਲੋਕਾਂ ਦੇ ਧਿਆਨ 'ਚ ਆਏ ਜਦੋਂ ਉੱਥੋਂ ਦੇ ਵਿਦਿਆਰਥੀਆਂ ਦੀ ਢਿੱਡ ਦੁਖਣ ਤੋਂ ਬਾਅਦ, ਅੰਤੜੀਆਂ ਦੇ ਰੋਗ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਤੱਕ ਲਿਜਾਣਾ ਪਿਆ ਤੇ ਕਾਰਨ ਨਿਕਲਿਆ ਉੱਥੇ ਮਿਲ ਰਿਹਾ ਘਟੀਆ ਖਾਣਾ, ਮਾੜਾ ਖਾਣਾ। ਉਹਦੇ ਹਵਾਲੇ ਨਾਲ ਸਰਕਾਰ ਤੁਰੰਤ ਉੱਥੇ ਪਹੁੰਚੀ, ਮੰਤਰੀ ਉੱਥੇ ਪਹੁੰਚੇ ਤੇ ਬਕਾਇਦਾ ਤੌਰ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ। ਸਸਪੈਂਡ ਕਰ ਦਿਓ ਹੈ, ਇਹਨੂੰ ਗ੍ਰਿਫਤਾਰ ਕਰ ਲਿਓ ਠੇਕੇਦਾਰ ਨੂੰ, ਹੈ ਨਾ, ਉੱਥੇ ਵਾਰਡਨ ਬਦਲ ਦਿਓ, ਸਾਰਾ ਕੁਝ ਕਰ ਦਿੱਤਾ ਗਿਆ। ਕਮੇਟੀ ਬਣਾ ਦਿਓ ਵਿਦਿਆਰਥੀਆਂ ਦੀ, ਹੈ, ਫੂਡ ਡਾਈਟ ਦਾ ਖਰਚਾ ਵਧਾ ਦਿਓ ਵਿਦਿਆਰਥੀਆਂ ਨੂੰ। ਅਹਿਮ ਫੈਸਲੇ ਹੋਏ ਮੈਰੀਟੋਰੀਅਸ ਸਕੂਲ। ਪਰ ਆਪਾਂ ਅੱਜ ਉਹਦੀ ਗੱਲ ਕਿਉਂ ਕਰ ਰਹੇ ਹਾਂ? ਪੰਜਾਬ ਦੇ ਮੈਰੀਟੋਰੀਅਸ ਸਕੂਲਾਂ ਦੇ ਜਵਾਕਾਂ ਦੀ ਥਾਲੀ ਚੋਂ ਕਿਸ ਨੇ ਫਲ ਚੋਰੀ ਕੀਤੇ, ਕਿਸ ਨੇ ਦੁੱਧ ਚੋਰੀ ਕੀਤਾ, ਕਿਸ ਨੇ ਆਂਡੇ ਚੋਰੀ ਕੀਤੇ, ਕਿਸ ਨੇ ਉਹਨਾਂ ਦਾ ਪਨੀਰ ਤੇ ਨਾਨ ਵੈਜ ਚੋਰੀ ਕੀਤਾ? ਜੀ ਹਾਂ, ਅਕਾਲੀ ਭਾਜਪਾ ਦੀ ਸਰਕਾਰ ਸਮੇਂ ਪੰਜਾਬ ਦੇ ਅੰਦਰ 2014 ਦੇ ਵਿੱਚ ਮੈਰੀਟੋਰੀਅਸ ਸਕੂਲਾਂ ਦੀ ਸਥਾਪਨਾ ਇਸ ਹਵਾਲੇ ਨਾਲ ਹੁੰਦੀ ਆ ਕਿ ਸਰਕਾਰੀ ਸਕੂਲਾਂ ਚੋਂ ਨਿਕਲੇ ਹੋਏ ਜਵਾਕ, ਪੰਜਾਬ ਦੇ ਪਿੰਡਾਂ ਚੋਂ ਨਿਕਲੇ ਹੋਏ ਜਵਾਕ, ਪੰਜਾਬ ਦੇ ਆਮ ਘਰਾਂ ਚੋਂ, ਸਧਾਰਨ ਘਰਾਂ ਚੋਂ, ਗਰੀਬ ਗਰੂਬੇ ਵਾਲੇ ਆਰਥਿਕ ਤੌਰ ਤੇ ਕਮਜ਼ੋਰ ਘਰਾਂ ਚੋਂ ਨਿਕਲੇ ਜਵਾਕ, ਪਰ ਪੜ੍ਹਾਈ 'ਚ ਮਾਰਕਾ ਮਾਰਨ ਵਾਲੇ, ਉਹਨਾਂ ਨੂੰ ਚੰਗੀਆਂ ਸਹੂਲਤਾਂ, ਚੰਗੀਆਂ ਖੁਰਾਕਾਂ ਤੇ ਚੰਗਾ ਵਿੱਦਿਆ ਦਾ ਪ੍ਰਬੰਧ ਦਿੱਤਾ ਜਾਵੇ ਤਾਂ ਕਿ ਉਹ ਵੱਡੇ ਅਹੁਦਿਆਂ ਤੇ ਪਹੁੰਚ ਕੇ ਪੰਜਾਬ ਦਾ ਮਾਣ ਵਧਾ ਸਕਣ। ਉਹਦੇ ਹਵਾਲੇ ਨਾਲ ਇਹ ਮੈਰੀਟੋਰੀਅਸ ਸਕੂਲ ਸਾਹਮਣੇ ਲਿਆਂਦੇ ਗਏ। 2014 'ਚ ਸਕੂਲ ਦੀ ਸਥਾਪਨਾ ਹੁੰਦੀ ਆ, 2016 'ਚ ਜਾ ਕੇ ਸੈਸ਼ਨ ਸ਼ੁਰੂ ਹੁੰਦਾ ਤੇ 17 'ਚ ਸਰਕਾਰ ਬਦਲ ਜਾਂਦੀ ਆ। 2016 ਤੋਂ ਲੈ ਕੇ 2023 ਤੱਕ ਆਉਂਦਿਆਂ ਆਉਂਦਿਆਂ ਜਵਾਕਾਂ ਦੀ ਥਾਲੀ 'ਚ ਖੁਰਾਕ ਵਧਣੀ ਚਾਹੀਦੀ ਸੀ ਜਾਂ ਜਿੰਨੀ ਲੋੜੀਂਦੀ ਖੁਰਾਕ ਹੈ ਓਨੇ ਦੇ ਹਿਸਾਬ ਨਾਲ ਡਾਈਟ ਦੇ ਪੈਸੇ ਤਾਂ ਵਧਣੇ ਚਾਹੀਦੇ ਸੀ ਨਾ, ਕਿ ਹਾਂ ਭਾਈ ਇੱਕ ਜਵਾਕ ਦੇ ਹਿੱਸੇ ਜੇ 2016 ਚ 80 ਰੁਪਏ ਆ ਰਹੇ ਨੇ ਤਾਂ ਅੱਜ ਉਹ 100 ਰੁਪਏ ਤਾਂ ਹੁੰਦੇ। ਪਰ ਇਹਨਾਂ ਥਾਲੀ 'ਚ ਤਾਂ ਸਮਾਨ ਘਟਦਾ ਗਿਆ, ਦੁੱਧ ਗਾਇਬ ਹੋ ਗਿਆ, ਫਲ ਲੱਭੇ ਨਹੀਂ, ਆਂਡੇ ਦਿੱਤੇ ਨਹੀਂ ਮੁਰਗੀ ਨੇ, ਹੈ ਨਾ, ਚਿਕਨ ਕੋਈ ਖਾ ਗਿਆ। ਕੌਣ ਚੋਰੀ ਕਰ ਰਿਹਾ ਮੈਰੀਟੋਰੀਅਸ ਸਕੂਲਾਂ ਦੇ ਜਵਾਕਾਂ ਦੀ ਖੁਰਾਕ? ਸੰਗਰੂਰ ਵਾਲੀ ਘਟਨਾ ਤੋਂ ਬਾਅਦ ਮੰਤਰੀ ਸਾਹਿਬ ਗਏ, ਮੰਤਰੀ ਸਾਹਿਬ ਨੇ ਕਾਰਵਾਈ ਕੀਤੀ। ਕਾਰਵਾਈ ਕਰਨ ਦੇ ਨਾਲ ਨਾਲ ਸੰਗਰੂਰ ਸਕੂਲ ਦੇ ਜਵਾਕਾਂ ਦੇ ਲਈ ਖਾਣੇ ਦਾ ਚੰਗਾ ਪ੍ਰਬੰਧ ਹੋਵੇ, ਉਹਦੇ ਲਈ ਉਹਨਾਂ ਦੀ ਪ੍ਰਤੀ ਵਿਦਿਆਰਥੀ ਜਿਹੜੀ ਡਾਈਟ ਸੀ ਪ੍ਰਤੀ ਦਿਨ ਦੀ 80 ਰੁਪਏ, ਉਹਨੂੰ ਵਧਾ ਕੇ 140 ਰੁਪਏ ਕੀਤਾ।
ਕੀ ਇਕੱਲੇ ਸੰਗਰੂਰ ਦੇ ਜਵਾਕਾਂ ਨੂੰ ਇਹ ਚੰਗੀ ਖੁਰਾਕ ਦੇਣੀ ਸੀ, ਇਸ ਲਈ ਉੱਥੇ 140 ਕਰਨਾ ਜ਼ਰੂਰੀ ਸੀ? ਬਾਕੀ ਪੰਜਾਬ 'ਚ ਜਿਹੜੇ ਸਕੂਲ ਨੇ ਜੀ, ਉਹਨਾਂ ਦਾ ਕੀ ਬਣੂਗਾ? ਪੰਜਾਬ ਦੇ ਜੇਕਰ ਮੈਂ ਗੱਲ ਕਰਾਂ ਤਾਂ ਫਿਰੋਜ਼ਪੁਰ 'ਚ ਹੈ, ਮੋਹਾਲੀ 'ਚ ਹੈ, ਸੰਗਰੂਰ 'ਚ ਹੈ, ਤਲਵਾੜਾ 'ਚ ਹੈ, ਬਠਿੰਡੇ 'ਚ ਹੈ, ਲੁਧਿਆਣੇ 'ਚ ਹੈ, ਪਟਿਆਲਾ, ਗੁਰਦਾਸਪੁਰ, ਜਲੰਧਰ ਹੈ ਜੀ। ਇਹਨਾਂ ਸਕੂਲਾਂ ਦੇ ਹਵਾਲੇ ਨਾਲ ਜੇਕਰ ਦੇਖਣਾ ਹੋਵੇ ਤਾਂ ਉਹਨਾਂ ਸਾਰਿਆਂ ਦੀ ਡਾਈਟ ਦੇ ਵਿੱਚ ਫਿਰ ਜੇ ਤੁਸੀਂ ਸੰਗਰੂਰ 'ਚ 140 ਕਰ ਰਹੇ ਹੋ ਤਾਂ ਬਾਕੀ ਥਾਂ ਵੀ 140 ਕੀਤਾ ਜਾ ਸਕਦਾ ਸੀ। ਬੇਸ਼ੱਕ ਇਹ ਐਂ ਲੱਗਦਾ ਕਿ ਹਾਂ ਜੀ ਲਓ ਵੀ ਸੰਗਰੂਰ ਦੇ ਜਵਾਕਾਂ ਨੂੰ ਤਾਂ ਹੁਣ ਚੰਗਾ ਖਾਣਾ ਮਿਲ ਜਾਣਾ, ਬਾਕੀਆਂ ਦਾ ਪਤਾ ਨਹੀਂ, ਪਰ ਇੱਥੇ ਗਰੰਟੀ ਇੱਥੇ ਵੀ ਨਹੀਂ ਜਨਾਬ। ਇਹ 80 ਤੋਂ 140 ਹੋਣ ਦਾ ਕਿਤੇ ਮੁਨਾਫਾ ਇਕੱਲੇ ਠੇਕੇਦਾਰ ਦਾ ਹੀ ਨਾ ਵਧੇ, ਕਿਤੇ ਰਸੋਈਏ ਜਿਹਨੇ ਮਾਲ ਬਣਾ ਕੇ ਦੇਣਾ ਹੈ, ਹੈ ਨਾ, ਉਹਦਾ ਹੀ ਨਾ ਹਿਸਾਬ ਕਿਤਾਬ ਵਧੇ ਤੇ ਪਰ ਜਵਾਕਾਂ ਦਾ ਹਾਲ ਉਹੀ ਰਹੇ। ਹੁਣ ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ? ਜਦੋਂ ਇਹ ਸਕੂਲਾਂ ਦੀ ਸਥਾਪਨਾ ਹੋਈ 2014 ਤੋਂ 17 ਤੱਕ ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਜਵਾਕ ਸੀ ਉਹਨਾਂ ਦੇ ਲਈ ਡਾਈਟ ਦੇ ਲਈ 180 ਰੁਪਏ ਮਿਲਦੇ ਸੀ ਤੇ ਬਾਅਦ ਚੋਂ ਇਹ ਹੌਲੀ ਹੌਲੀ ਘਟ ਕੇ ਆਹ ਸਥਿਤੀ ਚ ਆ ਗਏ। 2017 ਤੱਕ 180 ਰੁਪਏ ਪ੍ਰਤੀ ਡਾਈਟ ਮਿਲਦਾ ਰਹੇ ਤੇ ਹੁਣ ਵੀ ਵਧਾ ਕੇ 80 ਤੋਂ 140 ਕੀਤੀ ਹੈ ਜੇ। ਉਹ 180 ਵਾਲੀ ਘਟਦੀ ਕਿਉਂ ਗਈ ਸਮੇਂ ਦੇ ਨਾਲ? ਵਧਣੀ ਚਾਹੀਦੀ ਸੀ, ਜਦੋਂ ਕਿ ਹਫ਼ਤੇ 'ਚ 2 ਦਿਨ ਜਵਾਕਾਂ ਨੂੰ ਨਾਨ ਵੈਜ ਖਾਣ ਵਾਲਿਆਂ ਨੂੰ ਚਿਕਨ ਮਿਲਦਾ ਸੀ, ਵੈਜ ਖਾਣ ਵਾਲਿਆਂ ਨੂੰ ਪਨੀਰ ਜਾਂ ਹੋਰ ਪੌਸ਼ਟਿਕ ਚੀਜ਼ਾਂ ਮਿਲਦੀਆਂ ਸੀ। ਰੋਜ਼ਾਨਾ ਜਿਹੜੇ ਜਵਾਕ ਆਂਡੇ ਖਾਂਦੇ ਨੇ ਉਹਨਾਂ ਨੂੰ ਦੋ ਦੋ ਆਂਡੇ ਨਾਲ ਦੁੱਧ ਮਿਲਦਾ ਸੀ, ਫਲ ਰੋਜ਼ ਮਿਲਦਾ ਸੀ, ਦੁੱਧ ਰੋਜ਼ ਮਿਲਦਾ ਸੀ। ਅੱਜ ਦੀ ਤਰੀਕ 'ਚ ਦੁੱਧ ਤੇ ਫਲ ਮਹੀਨਿਆਂ 'ਚ ਇੱਕ ਅੱਧੀ ਵਾਰ ਮਿਲ ਜਾਣ ਤਾਂ ਮਤਲਬ ਕਮਾਲ ਮੰਨਿਆ ਜਾਂਦਾ, ਤੇ ਆਂਡੇ ਤੇ ਚਿਕਨ ਲੱਭਦਾ ਹੀ ਨਹੀਂ ਹੁਣ, ਪਨੀਰ ਲੱਭਦਾ ਹੀ ਨਹੀਂ ਜਵਾਕਾਂ ਨੂੰ ਹੁਣ। ਸੋ ਇਹ ਸਥਿਤੀ ਦੇ ਉੱਤੇ ਸਵਾਲ ਹੈ। ਆ ਲਓ, ਕਹਿੰਦੇ ਜੀ ਫਿਰੋਜ਼ਪੁਰ ਦੇ ਜਵਾਕਾਂ ਨੂੰ 80 ਰੁਪਏ ਡਾਈਟ ਮਿਲਦੀ ਹੈ। ਕਿਸੇ ਸਮੇਂ 2017 ਤੱਕ 180 ਰੁਪਏ ਪ੍ਰਤੀ ਵਿਦਿਆਰਥੀ ਡਾਈਟ ਮਿਲਦੀ ਸੀ, ਹੁਣ 80 ਰੁਪਏ ਮਿਲਦੀ ਹੈ ਫਿਰੋਜ਼ਪੁਰ 'ਚ। ਮੋਹਾਲੀ 'ਚ 77 ਰੁਪਏ ਮਿਲਦੀ ਹੈ, ਸੰਗਰੂਰ 'ਚ 80 ਤੋਂ 140 ਕਰਿਆ ਹੈ ਮੰਤਰੀ ਸਾਹਿਬ, ਹੈ ਨਾ। ਤਲਵਾੜੇ 'ਚ 97 ਰੁਪਏ ਮਿਲਦੀ ਹੈ, ਬਠਿੰਡੇ 'ਚ 79 ਰੁਪਏ ਮਿਲਦੀ ਹੈ, ਲੁਧਿਆਣੇ 'ਚ 84 ਰੁਪਏ ਮਿਲਦੀ ਹੈ, ਪਟਿਆਲੇ 'ਚ 99 ਰੁਪਏ ਮਿਲਦੀ ਹੈ, ਗੁਰਦਾਸਪੁਰ 'ਚ 91 ਰੁਪਏ ਪ੍ਰਤੀ ਵਿਦਿਆਰਥੀ ਡਾਈਟ ਹੈ ਤੇ ਜਲੰਧਰ 'ਚ 87 ਰੁਪਏ। 180 ਵਾਲੀ ਡਾਈਟ ਘਟ ਕੇ 100 ਤੋਂ ਥੱਲੇ ਖੜ੍ਹੀ ਹੈ ਤੇ ਸੰਗਰੂਰ 'ਚ ਕੱਲਿਆਂ 'ਚ 80 ਤੋਂ 140 ਕੀਤੀ ਹੈ। ਸਥਿਤੀ ਇਹ ਹੈ ਕਿ ਵਿਦਿਆਰਥੀਆਂ ਦੀਆਂ ਥਾਲੀ 'ਚੋਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਡਾਈਟ ਘਟਾਈ ਕਿਉਂ? ਉਹਨਾਂ ਦੇ ਹਿੱਸੇ ਦਾ ਚਿਕਨ, ਉਹਨਾਂ ਦੇ ਹਿੱਸੇ ਦਾ ਪਨੀਰ, ਉਹਨਾਂ ਦੇ ਹਿੱਸੇ ਦੇ ਆਂਡੇ, ਉਹਨਾਂ ਦੇ ਹਿੱਸੇ ਦਾ ਦੁੱਧ, ਉਹਨਾਂ ਦੇ ਹਿੱਸੇ ਦਾ ਮਤਲਬ ਕਿ ਫਲ ਕੌਣ ਖਾ ਗਿਆ? ਕੌਣ ਖਾ ਰਿਹਾ? ਕੌਣ ਕਰ ਰਿਹਾ ਚੋਰੀ? ਇਹ ਤਾਂ ਹੈ ਢਿੱਡ ਦੀ ਭੁੱਖ ਮਿਟਾਉਣ ਵਾਲਾ ਪਹਿਲੂ। ਜਿਸ ਕੰਮ ਲਈ ਇਹ ਜਵਾਕ ਇਹਨਾਂ ਸਕੂਲਾਂ 'ਚ ਆਏ ਕਿ ਅਸੀਂ ਵੱਡੇ ਸਕੂਲ, ਉੱਚੇ ਪਹਾੜਾਂ ਵਾਲੇ ਸਕੂਲ, ਬੜੇ ਨਾਮੀ ਗ੍ਰਾਮੀ ਸਕੂਲ, ਉਹਨਾਂ ਦੇ ਜਵਾਕਾਂ ਨੂੰ ਟੱਕਰ ਦੇ ਸਕੀਏ, ਇਹਨਾਂ ਸਕੂਲਾਂ 'ਚੋਂ ਅਸੀਂ ਡਾਕਟਰ ਬਣ ਕੇ ਨਿਕਲੀਏ, ਇਹਨਾਂ ਸਕੂਲਾਂ 'ਚੋਂ ਅਸੀਂ ਜੱਜ ਵਕੀਲ ਬਣ ਕੇ ਨਿਕਲੀਏ, ਇਹਨਾਂ ਸਕੂਲਾਂ 'ਚੋਂ ਅਸੀਂ ਇੰਜੀਨੀਅਰ ਬਣ ਕੇ ਨਿਕਲੀਏ, ਇਹਨਾਂ ਸਕੂਲਾਂ 'ਚੋਂ ਅਸੀਂ ਸਾਇੰਸਦਾਨ ਬਣ ਕੇ ਨਿਕਲੀਏ, IAS PCS ਅਫਸਰ ਬਣ ਕੇ ਨਿਕਲੀਏ। ਇਹ ਸੁਪਨਾ ਲੈ ਕੇ ਵਿਦਿਆਰਥੀ ਆਉਂਦੇ ਨੇ ਤੇ ਇਹੀ ਸੁਪਨਾ ਸਾਕਾਰ ਕਰਨ ਲਈ ਮਾਪੇ ਭੇਜਦੇ ਨੇ। ਤੇ ਉਹਦੇ ਲਈ ਸਰਕਾਰ ਦੀ ਪਹਿਲ ਕਦਮੀ ਬੜੀ ਚੰਗੀ ਸੀ ਜਦੋਂ ਸ਼ੁਰੂਆਤ ਹੁੰਦੀ ਆ ਕਿ ਜੀ ਇੱਥੇ PhD ਵਾਲੇ ਅਧਿਆਪਕ ਹੋਣਗੇ, ਇੱਥੇ ਗੋਲਡ ਮੈਡਲਿਸਟ ਅਧਿਆਪਕ ਹੋਣਗੇ, ਪਰ ਚੋਰ ਮੋਰੀ ਇਹ ਰੱਖ ਗਏ ਕਿ ਅਧਿਆਪਕ ਠੇਕੇ ਤੇ ਹੀ ਹੋਣਗੇ। ਹੁਣ ਜਿਹੜਾ ਹੈ ਹੀ ਦਿਹਾੜੀ ਤੇ, ਜਿਹਨੂੰ ਇਹੀ ਗਰੰਟੀ ਨਹੀਂ ਕਿ ਮੇਰੀ ਨੌਕਰੀ ਪੱਕੀ ਹੈ ਕਿ ਨਹੀਂ, ਉਹ ਵਿਚਾਰਾ ਕਿਸ ਤਨਦੇਹੀ ਨਾਲ ਪੜ੍ਹਾਊਗਾ, ਕੀ ਕਰ ਪਾਊਗਾ, ਇਹ ਅਹਿਮ ਸਵਾਲ ਹੈ। ਸੋ ਇੱਥੋਂ ਸਮੇਂ-ਸਮੇਂ ਜਦੋਂ ਪੱਕੀ ਨੌਕਰੀ ਕਿਸੇ ਨੂੰ ਮਾਸਟਰ ਦੀ ਮਿਲੀ, ਕਿਸੇ ਨੂੰ PTA master ਦੀ ਮਿਲ ਗਈ, ਕਿਸੇ ਨੂੰ ਮਤਲਬ ਕਿ ਪ੍ਰਾਇਮਰੀ ਵਾਲੀ ਮਿਲ ਗਈ, ਕਿਸੇ ਨੂੰ ਸੀਨੀਅਰ ਵਾਲੀ ਮਿਲ ਗਈ, ਜਿੱਥੇ ਦਾਅ ਲੱਗਿਆ ਜਿਹਨੂੰ ਜਿੱਥੇ, ਅਗਲਾ ਉੱਥੇ ਪੱਕਾ ਹੋਣ ਲਈ ਚਲਾ ਗਿਆ ਤੇ ਇੱਥੇ ਪੋਸਟਾਂ ਕਈ ਖਾਲੀ ਹੋ ਗਈਆਂ। ਪਿਛਲੇ ਦਿਨੀ ਭਰਤੀ ਸੀ, ਕਹਿੰਦੇ 25 ਤੋਂ ਵੱਧ ਅਧਿਆਪਕਾਂ ਨੇ ਜੁਆਇਨ ਨਹੀਂ ਕੀਤਾ ਜਦੋਂ ਪਤਾ ਲੱਗਿਆ ਠੇਕਾ ਠੁੱਕਾ ਹੀ ਆ। ਸੋ ਨਾ ਦਿਮਾਗੀ ਤੌਰ ਤੇ ਸਿੱਖਿਆ ਵਾਲੀ ਵਿਦਿਆਰਥੀਆਂ ਦੀ ਪੂਰਤੀ ਹੋ ਪਾ ਰਹੀ ਹੈ ਔਰ ਨਾ ਢਿੱਡ ਪੱਖੋਂ ਚੰਗੀ ਖੁਰਾਕ ਵਾਲੇ ਪਾਸਿਓਂ ਪੂਰਤੀ ਹੋ ਪਾਈ ਆ, ਤੇ ਮਾਪਿਆਂ ਦਾ ਔਰ ਜਵਾਕਾਂ ਦਾ ਮਨ ਮੈਰੀਟੋਰੀਅਸ ਸਕੂਲਾਂ ਤੋਂ ਭੰਗ ਹੁੰਦਾ ਜਾ ਰਿਹਾ। ਔਰ ਇਹ ਨਾ ਹੋਵੇ ਅਰਬਾਂ ਖਰਬਾਂ ਕਰੋੜਾਂ ਰੁਪਈਆ ਲਾ ਕੇ ਬਣਾਏ ਸਕੂਲ ਔਰ ਪੰਜਾਬ ਦੇ ਵਿਦਿਆਰਥੀਆਂ ਦੇ ਚੰਗੇ ਭਵਿੱਖ ਦੇ ਸੁਪਨੇ ਨਾਲ ਉਸਰੇ ਸਕੂਲ ਹੁਣ ਕਿਤੇ ਆਉਣ ਵਾਲੇ ਦਿਨਾਂ 'ਚ ਖੰਡਰ ਜਾਂ ਖਾਲੀ ਨਾ ਹੋ ਜਾਣ। ਜਨਾਬ, ਇਹਨਾਂ ਜਵਾਕਾਂ ਨੂੰ ਵੀ ਪੂਰੀ ਰੋਟੀ ਦੀ ਲੋੜ ਹੈ ਔਰ ਇਹ ਪੰਜਾਬ ਦਾ ਭਵਿੱਖ ਨੇ, ਇਹਨਾਂ ਤੇ ਗੌਰ ਕਰੋ। ਚਲੋ, ਜਿੱਥੋਂ ਤੱਕ ਹਵਾਲਾ ਇੱਕ ਹੋਰ ਹੈ ਕਿ ਜੇ ਇਹ ਗੌਰ ਕਰਨੀ ਬਣਦੀ ਹੈ ਤਾਂ ਗੌਰ ਤਾਂ ਇਹ ਵੀ ਕਰਨੀ ਬਣਦੀ ਹੈ ਕਿ ਪੰਜਾਬ 'ਚ ਕਹਿੰਦੇ ਜੀ ਇੱਕ ਨਵਾਂ ਮਾਫੀਆ ਆ ਗਿਆ। ਉਸ ਮਾਫੀਏ ਦੀ ਹੁਣ ਚਰਚਾ ਬਹੁਤ ਹੈ ਕਿ ਪੰਜਾਬ ਦੇ ਅੰਦਰ ਹੁਣ ਇੱਕ ਗੈਸ ਚੋਰ ਮਾਫੀਆ ਸਰਗਰਮ ਹੋ ਗਿਆ। ਗੈਸ ਚੋਰ ਮਾਫੀਆ। ਵੈਸੇ ਤਾਂ ਪੰਜਾਬ 'ਚ ਰੇਤ ਮਾਫੀਆ ਦੀ ਖੂਬ ਚਰਚਾ, ਵੈਸੇ ਪੰਜਾਬ ਦੇ ਵਿੱਚ ਸ਼ਰਾਬ ਮਾਫੀਆ ਦੀ ਖੂਬ ਚਰਚਾ, ਵੈਸੇ ਪੰਜਾਬ 'ਚ ਟਰਾਂਸਪੋਰਟ ਮਾਫੀਆ ਦੀ ਖੂਬ ਚਰਚਾ, ਵੈਸੇ ਪੰਜਾਬ 'ਚ ਕੇਬਲ ਮਾਫੀਆ ਦੀ ਖੂਬ ਚਰਚਾ। ਇਹੋ ਜਿਹੇ ਕਿੰਨੇ ਮਾਫੀਆ ਪਹਿਲੀਆਂ ਸਰਕਾਰਾਂ ਦੇ ਸਮੇਂ ਵੀ ਚਰਚਾ 'ਚ ਸੀ, ਅੱਜ ਕੱਲ੍ਹ ਵੀ ਚਰਚਾ ਉਵੇਂ ਹੀ ਆ। ਪਰ ਹੁਣ ਇੱਕ ਨਵਾਂ ਪਹਿਲੂ ਉੱਭਰਿਆ। ਇਹ ਕਹਿੰਦੇ ਜੀ ਪੰਜਾਬ 'ਚ ਹੁਣ ਪੂਰੀ ਤਰ੍ਹਾਂ ਸਰਗਰਮ ਹੈ ਔਰ 12-13 ਜ਼ਿਲ੍ਹਿਆਂ 'ਚ ਸਰਗਰਮ ਹੈ ਗੈਸ ਚੋਰੀ ਮਾਫੀਆ ਹੈ, ਪੈਟਰੋਲ ਡੀਜ਼ਲ ਚੋਰੀ ਮਾਫੀਆ। ਹੁਣ ਤੁਸੀਂ ਕਹੋਗੇ ਸਿਲੰਡਰਾਂ 'ਚੋਂ ਗੈਸ ਤਾਂ ਪਹਿਲਾਂ ਵੀ ਘੱਟ ਨਿਕਲਦੀ ਸੀ। ਬਿਲਕੁਲ ਜੀ, ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਬਾਕੀ ਸੂਬਿਆਂ 'ਚ ਵੀ ਅਕਸਰ ਗੈਸ ਸਿਲੰਡਰ ਲੈਣ ਵਾਲੇ ਪਰਿਵਾਰਾਂ ਨੂੰ ਸ਼ਿਕਾਇਤ ਰਹਿੰਦੀ ਆ ਕਿ ਸਾਡਾ ਸਿਲੰਡਰ ਘੱਟ ਭਰਿਆ, ਇਹ 'ਚੋਂ ਗੈਸ ਘੱਟ ਆ, ਇਹਦਾ ਵਜਨ ਘੱਟ ਆ, ਜਾਂ ਕਹਿੰਦੇ ਜੀ ਗੈਸ ਸਿਲੰਡਰ ਖਾਲੀ ਵੀ ਹੋ ਜਾਂਦਾ, ਉਹਦੇ ਬਾਵਜੂਦ ਵੀ ਉਹਦੇ 'ਚ ਵਜਨ ਰਹਿੰਦਾ, ਮਤਲਬ ਪਾਣੀ ਭਰਿਆ ਗੈਸ ਕੱਢ ਕੇ। ਜਦੋਂ ਕਿ ਕਹਿੰਦੇ ਨੇ ਕਿ ਤੋਲ ਕੇ ਲਓ ਜੀ, 29.5 ਕਿਲੋ ਤੁਹਾਡੇ ਭਰੇ ਹੋਏ ਸਿਲੰਡਰ ਦਾ ਵਜਨ ਚਾਹੀਦਾ, ਖਾਲੀ ਹੋਣ ਤੋਂ ਬਾਅਦ ਉਹਦਾ ਵਜਨ 15 ਕਿਲੋ 300 ਗ੍ਰਾਮ ਚਾਹੀਦਾ ਤੇ ਗੈਸ ਉਹਦੇ ਵਿੱਚ 14 ਕਿਲੋ 200 ਗ੍ਰਾਮ ਚਾਹੀਦੀ, ਇੰਜ 29 ਕਿਲੋ 500 ਗ੍ਰਾਮ ਦਾ ਇਹ ਸਿਲੰਡਰ ਬਣਦਾ। ਸੋ ਕਹਿੰਦੇ ਜੀ ਤੋਲ ਕੇ ਲਿਆ ਕਰੋ। ਤੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਆ, ਉਹ ਸਿਲੰਡਰ ਦੇਣ ਵਾਲੇ ਨੂੰ ਵੀ ਕਹਿੰਦੇ ਰਹਿੰਦੇ ਨੇ, ਟੈਂਪੂ ਵਾਲੇ ਨੂੰ ਵੀ ਕਹਿੰਦੇ ਰਹਿਣਗੇ, ਰੇਹੜੀ ਤੇ ਛੱਡਣਾ ਬੰਦਾ ਉਹਨੂੰ ਵੀ ਕਹਿੰਦੇ ਰਹਿਣਗੇ, ਆਪਣੇ ਘਰੇ ਆਪਸ 'ਚ ਵੀ ਚਰਚਾ ਕਰਦੇ ਰਹਿਣਗੇ, ਪਰ ਕਿੰਨੀ ਕੁ ਆਪਾਂ ਏਜੰਸੀ ਜਾ ਕੇ ਸ਼ਿਕਾਇਤ ਕਰਦੇ ਹਾਂ? ਤੇ ਜੇ ਕਰ ਵੀ ਦਈਏ, ਕਿੰਨਾ ਕੁ ਮਸਲੇ ਦਾ ਹੱਲ ਹੁੰਦਾ? ਪੰਜਾਬ ਦੇ 13 ਜ਼ਿਲ੍ਹਿਆਂ ਦੇ ਹਵਾਲੇ ਨਾਲ 720 ਗੈਸ ਏਜੰਸੀਆਂ ਦੇ ਹਵਾਲੇ ਨਾਲ 30,000 ਤੋਂ ਵੱਧ ਸ਼ਿਕਾਇਤਾਂ ਰਿਕਾਰਡਡ ਦਰਜ ਨੇ। ਤੇ 30,000 ਸ਼ਿਕਾਇਤਾਂ ਦਰਜ ਹੋਣ ਤੋਂ ਬਾਅਦ ਇਹ ਗੈਸ ਸਿਲੰਡਰ ਵਰਤਣ ਵਾਲੇ ਲੋਕਾਂ ਦੀਆਂ ਸ਼ਿਕਾਇਤਾਂ ਨੇ, ਪਰ ਉਹਦੇ ਵਿੱਚ ਸ਼ਿਕਾਇਤਾਂ ਹੁਣ ਸ਼ਾਮਲ ਹੋ ਰਹੀਆਂ ਨੇ ਗੈਸ ਏਜੰਸੀਆਂ ਦੀਆਂ। ਏਜੰਸੀਆਂ ਵਾਲੇ ਕਹਿੰਦੇ ਜਨਾਬ ਸਾਡੇ ਏਜੰਸੀ ਤੋਂ ਸਿਲੰਡਰ ਨਿਕਲ ਕੇ ਲੋਕਾਂ ਦੇ ਘਰ ਜਾਣ ਦੇ ਵਿਚਾਲੇ ਚੋਰੀ ਹੁੰਦੀ ਆ ਔਰ ਇਸ ਚੋਰੀ ਦਾ ਨੁਕਸਾਨ ਸਾਨੂੰ ਵੀ ਹੋ ਰਿਹਾ। ਕਹਿੰਦੇ ਅੱਗੇ ਲੋਕ ਬਲੈਕ 'ਚ ਸਿਲੰਡਰ ਮਹਿੰਗਾ ਵੇਚਦੇ ਸੀ ਜਿਹੜੇ ਚੋਰੀ ਕਰਦੇ ਸੀ ਗੈਸ ਕੱਢ ਕੇ, ਪਰ ਕਹਿੰਦੇ ਜੀ ਹੁਣ ਸਿਲੰਡਰ ਹੀ ਇੰਨਾ ਮਹਿੰਗਾ ਤੇ ਗੈਸ ਚੋਰੀ ਕਰਨ ਵਾਲਾ ਲੋਕਾਂ ਨਾਲ ਪੱਕੀ ਦੋਧੀ ਵਾਂਗ ਬਾਂਝ ਲਾ ਲੈਂਦਾ ਕਿ ਲਓ ਜੀ ਮੇਰੇ ਨਾਲ ਬੰਨ੍ਹ ਲਓ ਹਿਸਾਬ ਕਿਤਾਬ, ਹਰ ਮਹੀਨੇ ਤੁਹਾਨੂੰ ਸਿਲੰਡਰ ਮੈਂ ਦੇ ਜਾਇਆ ਕਰੂੰ, 800 ਦਾ ਲੈ ਲਿਆ ਕਰੋ। ਸਾਡੀ ਗੈਸ ਏਜੰਸੀ ਚੋਂ ਨਿਕਲਿਆ ਸਿਲੰਡਰ, ਕਹਿੰਦੇ ਪੈਪ ਲਾਈ ਹੈਂ, 2 ਕਿਲੋ ਇਹ ਚੋਂ ਕੱਢੀ, 2 ਕਿਲੋ ਇਹ ਚੋਂ ਕੱਢੀ, 1 ਕਿਲੋ ਇਹ ਚੋਂ ਕੱਢੀ, ਕਹਿੰਦੇ ਸਿਲੰਡਰ ਭਰਿਆ ਤੇ ਜਾ ਕੇ 800 ਦਾ ਵੀ ਦੇ ਆਏ, ਅਗਲੇ ਨੂੰ ਕੀ ਆ। ਸੋ ਕਹਿੰਦੇ ਉਹਦੇ ਨਾਲ ਸਾਡੇ ਕਨੈਕਸ਼ਨ ਵੀ ਕੱਟ ਰਹੇ ਨੇ, ਸਾਡੇ ਸਿਲੰਡਰ ਵੀ ਘੱਟ ਲੱਗ ਰਹੇ ਨੇ, ਸਾਨੂੰ ਵੀ ਨੁਕਸਾਨ ਆ। ਉਧਰ ਜਦੋਂ ਇਹ ਸ਼ਿਕਾਇਤਾਂ ਵਧਣ ਲੱਗਦੀਆਂ ਨੇ ਤਾਂ ਏਜੰਸੀਆਂ ਵਾਲੇ ਸ਼ਿਕਾਇਤ ਕਰਦੇ ਨੇ ਫਿਰ ਪਲਾਂਟ ਵਾਲਿਆਂ ਨੂੰ। ਪੰਜਾਬ 'ਚ ਜਿਵੇਂ ਹੁਸ਼ਿਆਰਪੁਰ 'ਚ ਗੈਸ ਵਾਲਾ ਪਲਾਂਟ ਆ, ਜਲੰਧਰ 'ਚ ਗੈਸ ਵਾਲਾ ਪਲਾਂਟ ਆ, ਹੈ ਨਾ, ਜਾਂ ਜਿਵੇਂ ਪੈਟਰੋਲ ਡੀਜ਼ਲ ਵਾਲੀ ਰਿਫਾਈਨਰੀ ਮੰਨ ਲਓ ਬਠਿੰਡੇ 'ਚ ਆ, ਤੇ ਫਿਰ ਉੱਥੋਂ ਭਰ ਕੇ ਸਿਲੰਡਰ ਇਹਨਾਂ ਕੋਲ ਆਉਣੇ ਹੁੰਦੇ ਨੇ। ਹੁਣ ਇਹਨਾਂ ਦੀ ਇਹ ਵੀ ਸ਼ਿਕਾਇਤ ਰਹਿੰਦੀ ਹੈ ਕਈ ਵਾਰ ਏਜੰਸੀਆਂ 'ਚੋਂ ਵੀ ਸਿਲੰਡਰ ਕਹਿੰਦੇ ਸਾਨੂੰ ਘੱਟ ਭਰ ਕੇ ਆਉਂਦੇ ਨੇ, ਮਤਲਬ ਏਜੰਸੀ ਤੱਕ ਪਹੁੰਚਦਾ ਸਿਲੰਡਰ ਵੀ ਘੱਟ ਆ ਜਿਹੜਾ ਉਹ 'ਚੋਂ ਨਿਕਲ ਕੇ ਆਉਂਦਾ ਪਲਾਂਟ 'ਚੋਂ। ਪਲਾਂਟ ਵਾਲਿਆਂ ਦੀ ਸ਼ਿਕਾਇਤ ਕੰਪਨੀਆਂ ਕੋਲ ਜਾ ਰਹੀ ਆ ਕਿ ਸਾਨੂੰ ਜਿਹੜੇ ਟੈਂਕਰ ਆਉਂਦੇ ਨੇ ਗੈਸ ਦੇ, ਉਹਨਾਂ 'ਚ ਵੀ ਗੈਸ ਚੋਰੀ ਹੋ ਰਹੀ ਆ। ਉਹ ਕਹਿੰਦੇ ਜੀ ਟੈਂਕਰਾਂ ਦੇ ਅੰਦਰ ਡਿੱਗੀਆਂ ਬਣਾ ਲਈਆਂ ਜਾਂਦੀਆਂ ਨੇ, ਜਦੋਂ ਖਾਲੀ ਟਰੱਕ ਦੀ ਤੁਲਾਈ ਹੋਣੀ ਆ ਤਾਂ ਉਹ ਡਿੱਗੀਆਂ ਖਾਲੀ ਹੁੰਦੀਆਂ ਨੇ, ਜਦੋਂ ਪੂਰੀ ਗੈਸ ਭਰਾ ਲਈ ਜਿੰਨੀ ਭਰਾਉਣੀ ਆ, ਰਸਤੇ 'ਚ ਆ ਕੇ ਉਹ 'ਚੋਂ ਗੈਸ ਕੱਢ ਲਈ ਜਾਂਦੀ ਆ, ਉਹਦੀ ਥਾਂ ਤੇ ਖਾਲੀ ਡਿੱਗੀਆਂ 'ਚ ਪੱਥਰ, ਰੋੜੇ ਉਨੇ ਹੀ ਵਜਨ ਦੇ ਜਾਂ ਪਾਣੀ ਉਨਾ ਹੀ ਭਰ ਦਿੱਤਾ ਜਾਂਦਾ ਤੇ ਟਰੱਕ ਓਨੇ ਦਾ ਓਨਾ ਪੂਰਾ, ਜਦੋਂ ਪਹੁੰਚਦਾ ਪਲਾਂਟ 'ਚ ਤਾਂ ਲੱਗਦਾ ਜੀ ਪੂਰਾ, ਪਰ ਗੈਸ ਘੱਟ ਨਿਕਲਦੀ ਆ। ਹੁਣ ਉਹਨਾਂ ਦੀ ਸ਼ਿਕਾਇਤਾਂ ਇਹ ਨੇ।
ਹੁਣ ਗਾਹਕ ਦੀ ਸ਼ਿਕਾਇਤ, ਏਜੰਸੀ ਦੀ ਸ਼ਿਕਾਇਤ, ਫਿਰ ਪਲਾਂਟ ਵਾਲਿਆਂ ਦੀ ਸ਼ਿਕਾਇਤ ਕੰਪਨੀਆਂ ਕੋਲ ਇਕੱਠੀਆਂ ਹੋ ਕੇ ਪਹੁੰਚ ਗਈਆਂ। ਤੇ ਜਦੋਂ ਕੰਪਨੀਆਂ ਦੇ ਹੱਥ ਬਸ ਕੁਛ ਨਾ ਆਇਆ ਕਿ ਅਸੀਂ ਕੁਛ ਨਹੀਂ ਕਰ ਸਕਦੇ, ਉਹਨਾਂ ਨੇ ਸ਼ਿਕਾਇਤ ਪੈਟਰੋਲੀਅਮ ਮੰਤਰਾਲੇ ਕੋਲ ਕੀਤੀ ਕਿ ਗੈਸ ਚੋਰੀ ਦੇ ਮਾਮਲੇ ਪੰਜਾਬ ਦੇ ਲਗਭਗ 13 ਜ਼ਿਲ੍ਹਿਆਂ ਚੋਂ ਨਿਕਲ ਕੇ ਆ ਰਹੇ ਨੇ ਜੀ। ਇਹ ਅਹਿਮ ਪਹਿਲੂ ਹੈ। ਕਹਿੰਦੇ ਜੀ ਮੋਹਾਲੀ ਤੋਂ ਸ਼ਿਕਾਇਤ ਹੈ, ਰੋਪੜ ਤੋਂ ਸ਼ਿਕਾਇਤ ਹੈ, ਜਲੰਧਰ ਤੋਂ ਹੈ, ਹੁਸ਼ਿਆਰਪੁਰ ਤੋਂ ਹੈ, ਨਵਾਂ ਸ਼ਹਿਰ ਤੋਂ ਹੈ, ਲੁਧਿਆਣੇ ਤੋਂ ਹੈ, ਫਿਰੋਜ਼ਪੁਰ ਤੋਂ ਹੈ, ਬਠਿੰਡੇ ਤੋਂ ਹੈ, ਅੰਮ੍ਰਿਤਸਰ ਤੋਂ ਹੈ, ਮੋਗੇ ਤੋਂ ਹੈ, ਪਟਿਆਲੇ ਤੋਂ ਹੈ, ਫਾਜ਼ਿਲਕਾ ਤੋਂ ਹੈ, ਫਿਰੋਜ਼ਪੁਰ ਤੋਂ ਹੈ, ਇਹਨਾਂ ਸਾਰਿਆਂ ਤੋਂ ਕਹਿੰਦੇ ਸ਼ਿਕਾਇਤਾਂ ਨੇ ਜੀ। 12-13 ਜ਼ਿਲ੍ਹਿਆਂ ਤੋਂ 720 ਦੇ ਕਰੀਬ ਪੰਜਾਬ ਦੀਆਂ ਗੈਸ ਏਜੰਸੀਆਂ ਚੋਂ ਕਹਿੰਦੇ 30,000 ਤੋਂ ਵੱਧ ਸ਼ਿਕਾਇਤਾਂ ਨੇ। ਤੇ ਇਹਦੇ ਵਿੱਚ ਪਲਾਂਟ ਵਾਲਿਆਂ ਦੀ ਸ਼ਿਕਾਇਤ ਵੀ, ਇਹ 'ਚ ਏਜੰਸੀ ਵਾਲਿਆਂ ਦੀ ਸ਼ਿਕਾਇਤ ਵੀ, ਤੇ ਇਹਦੇ ਵਿੱਚ ਕੰਪਨੀ ਦੀ ਸ਼ਿਕਾਇਤ ਵੀ ਕਿ ਚੋਰੀ ਦੀਆਂ ਸ਼ਿਕਾਇਤਾਂ ਪੈਟਰੋਲੀਅਮ ਮੰਤਰਾਲੇ ਕੋਲ ਪਹੁੰਚ ਗਈਆਂ। ਤੇ ਮੰਤਰਾਲੇ ਨੇ ਬਕਾਇਦਾ ਪੰਜਾਬ ਦੇ ਡੀਜੀਪੀ ਨੂੰ ਇਹ ਭੇਜਿਆ ਜੀ ਕਿ ਇਹਦੇ ਉੱਪਰ ਕਾਰਵਾਈ ਕਰੋ, ਇਹਨਾਂ ਸ਼ਿਕਾਇਤਾਂ ਦੀ ਜਾਂਚ ਕਰੋ, ਲੋੜੀਂਦੇ ਐਕਸ਼ਨ ਲਓ ਤੇ ਚੋਰੀ ਰੋਕੋ। ਸੋ ਕੇਂਦਰੀ ਪੈਟਰੋਲੀਅਮ ਮੰਤਰਾਲੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੰਜਾਬ ਦੇ ਵਿੱਚ ਨਵੇਂ ਤਰ੍ਹਾਂ ਦੇ ਸਰਗਰਮ ਹੋਏ ਗੈਸ ਚੋਰੀ, ਪੈਟਰੋਲ ਡੀਜ਼ਲ ਚੋਰੀ ਮਾਫੀਏ ਦੇ ਉੱਤੇ ਨਕੇਲ ਕੱਸਣ ਦੀ ਹਦਾਇਤ ਕੀਤੀ ਗਈ ਹੈ। ਕਿੰਨੀ ਕੁ ਕੱਸ ਪਾਉਣਗੇ, ਦੇਖਣ ਵਾਲੀ ਗੱਲ ਹੋਊਗੀ। ਚਲੋ, ਇੱਕ ਖਬਰ ਤੁਹਾਨੂੰ ਅਹਿਮ ਦੱਸ ਦਈਏ ਜੀ। ਇੰਡੀਆ ਗੱਠਜੋੜ ਦੀ ਬੈਠਕ ਸੀ ਤੇ ਉਸ ਬੈਠਕ ਦੇ ਵਿੱਚ ਤੈਅ ਹੋ ਗਿਆ ਕਿ ਆਮ ਆਦਮੀ ਪਾਰਟੀ ਦਾ ਔਰ ਕਾਂਗਰਸ ਦਾ ਗੱਠਜੋੜ ਹੋਣਾ ਹੀ ਹੋਣਾ। ਜੀ ਹਾਂ, ਵੈਸੇ ਤਾਂ ਤੈਅ ਇਹ ਵੀ ਹੋਇਆ ਕਿ 22 ਤਰੀਕ ਨੂੰ ਅਸੀਂ ਜਿਹੜੇ ਸਾਡੇ ਸਸਪੈਂਡ ਕੀਤੇ ਜਾ ਰਹੇ ਨੇ, ਇੱਕ ਦਿਨ 14 ਕਰਤੇ, ਇੱਕ ਦਿਨ 78 ਕਰਤੇ, ਕੱਲ੍ਹ ਵੀ 49 ਕਰਤੇ। ਸੋ ਲਗਾਤਾਰ ਇਹ ਗਿਣਤੀ ਵਧੀ ਜਾਂਦੀ ਆ। ਮੈਂਬਰ ਹੀ ਨਹੀਂ ਰਹਿ ਰਹੇ ਵਿਰੋਧੀ ਧਿਰ ਦੇ। 138 ਮੈਂਬਰ, ਸੰਸਦ ਮੈਂਬਰ ਸੀਗੇ ਇੰਡੀਆ ਗੱਠਜੋੜ ਦੇ ਸੰਸਦ ਦੇ ਅੰਦਰ, ਲੋਕ ਸਭਾ ਦੇ ਅੰਦਰ, ਜਿਨ੍ਹਾਂ ਚੋਂ 43 ਉਹ ਰਹਿ ਗਏ। ਕਾਂਗਰਸ ਦੇ ਲੋਕ ਸਭਾ ਦੇ ਅੰਦਰ 49 ਐਮਪੀ ਸੀ, ਜਿਨ੍ਹਾਂ ਚੋਂ 9 ਹੀ ਰਹਿ ਗਏ, ਬਾਕੀ ਸਾਰੇ ਸਸਪੈਂਡ ਨੇ। ਇਹਨਾਂ ਦੇ ਖਿਲਾਫ ਇੰਡੀਆ ਗੱਠਜੋੜ 22 ਤਰੀਕ ਨੂੰ ਵੱਡਾ ਪ੍ਰਦਰਸ਼ਨ ਕਰੂਗਾ। 30 ਤਰੀਕ ਨੂੰ ਦੇਸ਼ ਭਰ ਦੇ ਵਿੱਚ ਰੈਲੀਆਂ ਕਰਨਗੇ ਜੀ। ਕਹਿੰਦੇ ਬਕਾਇਦਾ ਤੌਰ ਤੇ 30 ਜਨਵਰੀ ਨੂੰ 10 ਵੱਡੀਆਂ ਰੈਲੀਆਂ ਇੰਡੀਆ ਗੱਠਜੋੜ ਕਰੂਗਾ। ਤੇ ਇਸੇ ਸਬੰਧ ਦੇ ਵਿੱਚ ਕੱਲ੍ਹ ਦਿੱਲੀ 'ਚ ਬੈਠਕ ਸੀ ਚੌਥੀ ਇੰਡੀਆ ਗੱਠਜੋੜ ਦੀ, ਜਿਸ 'ਚ ਤੈਅ ਹੋਇਆ ਕਿ ਜੀ ਆਪਾਂ ਇੱਕ ਕਮੇਟੀ ਬਣਾਓ, ਜਿਹੜੀਆਂ 230 ਸੀਟਾਂ ਦਾ ਮਸਲਾ ਹੈ, ਵੈਸੇ ਤਾਂ ਬਾਕੀ ਸਾਰੀਆਂ ਸੀਟਾਂ ਦਾ ਮਸਲਾ ਵੀ ਕਹਿੰਦੇ 31 ਦਸੰਬਰ ਤੱਕ ਨਿਬੇੜ ਲਓ ਕਿ ਆਪਾਂ ਕਿੱਥੋਂ ਕਿੱਥੋਂ ਕਿਹਨੇ ਲੜਨਾ, ਪਰ ਜਿਹੜੀਆਂ 230 ਸੀਟਾਂ ਨੇ, ਜਿਹੜੀਆਂ 6 ਸੂਬਿਆਂ ਦੀਆਂ, ਪੰਜਾਬ ਦੀਆਂ, ਦਿੱਲੀ ਦੀਆਂ, ਮਹਾਰਾਸ਼ਟਰ ਦੀਆਂ, ਤੇ ਆਪਣਾ ਮਹਾਰਾਸ਼ਟਰ ਦੇ ਨਾਲ ਨਾਲ ਯੂਪੀ ਦੀਆਂ, ਫਿਰ ਇਸੇ ਤਰ੍ਹਾਂ ਪੱਛਮੀ ਬੰਗਾਲ ਦੀਆਂ ਤੇ ਬਿਹਾਰ ਦੀਆਂ, ਇਹਨਾਂ 6 ਸੂਬਿਆਂ ਦੀਆਂ 230 ਸੀਟਾਂ ਦਾ ਨਿਬੇੜਾ ਕਰੋ। ਕਹਿੰਦੇ ਠੀਕ ਹੈ ਜੀ, 6 ਮੈਂਬਰੀ ਕਮੇਟੀ ਬਣਾਤੀ। ਕਮੇਟੀ 'ਚ ਮਮਤਾ ਬੈਨਰਜੀ ਹੋਊਗੀ, ਸ਼ਰਦ ਪਵਾਰ ਹੋਣਗੇ, ਨਤੀਸ਼ ਹੋਣਗੇ, ਖੜਗੇ ਹੋਣਗੇ, ਕੇਜਰੀਵਾਲ ਜੀ ਹੋਣਗੇ, ਤੇ ਅਖਿਲੇਸ਼ ਯਾਦਵ ਹੋਣਗੇ। ਇਹ 6 ਮੈਂਬਰੀ ਕਮੇਟੀ ਬਣ ਗਈ। 230 ਸੀਟਾਂ ਨਿਬੇੜਾ ਇਹਨਾਂ ਨੇ ਕਰਨਾ। ਬਿਹਾਰ ਦੀਆਂ ਸੀਟਾਂ ਨਤੀਸ਼ ਦੀ ਅਗਵਾਈ 'ਚ ਫੈਸਲਾ ਹੋਊਗਾ, ਬੰਗਾਲ ਦੀਆਂ ਸੀਟਾਂ ਮਮਤਾ ਦੀ ਅਗਵਾਈ 'ਚ ਫੈਸਲਾ ਹੋਊਗਾ, ਮਹਾਰਾਸ਼ਟਰ ਦੀਆਂ ਸੀਟਾਂ ਸ਼ਰਦ ਪਵਾਰ ਦੀ ਅਗਵਾਈ 'ਚ ਫੈਸਲਾ ਹੋਊਗਾ, ਯੂਪੀ ਦੀਆਂ ਸੀਟਾਂ ਅਖਿਲੇਸ਼ ਦੀ ਅਗਵਾਈ 'ਚ ਫੈਸਲਾ ਹੋਊਗਾ। ਪੰਜਾਬ ਤੇ ਦਿੱਲੀ ਦੀਆਂ ਸੀਟਾਂ ਦਾ ਫੈਸਲਾ ਖੜਗੇ ਤੇ ਕੇਜਰੀਵਾਲ ਮਿਲ ਕੇ ਕਰਨਗੇ।
ਮਤਲਬ ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਮਿਲ ਕੇ ਲੜੇਗੀ, ਸਪਸ਼ਟ ਹੋ ਗਿਆ। ਫਾਰਮੂਲਾ ਆ ਸਕਦਾ ਹੈ ਦਿੱਲੀ ਦੀਆਂ 7 ਸੀਟਾਂ ਤੇ 4-3 ਹੋਵੇ, 4 ਤੇ ਆਮ ਆਦਮੀ ਪਾਰਟੀ, 3 ਤੇ ਮਤਲਬ ਕਾਂਗਰਸ। ਹਾਂ, ਹੋ ਸਕਦਾ ਹਰਿਆਣੇ 'ਚ ਵੀ 6-4 ਹੋ ਜਾਵੇ, 6 ਤੇ ਕਾਂਗਰਸ ਤੇ 4 ਤੇ ਆਪ, ਤੇ ਪੰਜਾਬ ਦੀਆਂ 7-7 ਵੀ ਹੋ ਸਕਦੀਆਂ, ਚੰਡੀਗੜ੍ਹ ਵਾਲੀ ਮਿਲਾ ਕੇ 14, 7-7 ਤੇ ਬਰਾਬਰ ਲੜ ਲੈਣ, ਨਹੀਂ ਤਾਂ 8-6 ਵੀ ਹੋ ਸਕਦਾ। ਪਰ ਇਹ ਸਪਸ਼ਟ ਹੋ ਗਿਆ ਜੀ। ਹੁਣ ਦੇਖਣਾ ਹੋਊਗਾ ਸੁਖਜਿੰਦਰ ਰੰਧਾਵਾ ਕੀ ਕਰਨਗੇ, ਰਾਜਾ ਵੜਿੰਗ ਕੀ ਕਰਨਗੇ, ਪ੍ਰਤਾਪ ਬਾਜਵਾ ਕੀ ਕਰਨਗੇ, ਤੇ ਜਿਹੜੇ ਆਪ ਵਾਲੇ ਕੁਝ ਚਾਹੁੰਦੇ ਸੀ ਕਿ ਸਾਰੀਆਂ ਤੇ ਅਸੀਂ ਲੜ ਲਈਏ, ਉਹਨਾਂ ਦਾ ਕੀ ਬਣੂਗਾ। ਪਰ ਇਹ ਸਪਸ਼ਟ ਹੋ ਗਿਆ ਜੀ ਕਿ ਇੰਡੀਆ ਗੱਠਜੋੜ ਦੇ ਰਾਹੀਂ ਖੜਗੇ ਔਰ ਕੇਜਰੀਵਾਲ ਨੇ ਤੈਅ ਕਰਨਾ ਪੰਜਾਬ ਦੀਆਂ, ਦਿੱਲੀ ਦੀਆਂ ਸੀਟਾਂ ਕਿਹਨੂੰ ਕਿੰਨੀਆਂ ਕਿੰਨੀਆਂ ਦੇਣੀਆਂ ਤੇ ਮਿਲ ਕੇ ਲੜਨਗੇ। ਇਸੇ ਲਈ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਦਾ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।